ਨਮਸਕਾਰ, ਸਤਿ ਸ੍ਰੀ ਅਕਾਲ। NS live ਤੇ ਤੁਹਾਡਾ ਸਵਾਗਤ ਹੈ। ਫਾਜ਼ਿਲਕਾ ਦਾਣਾ ਮੰਡੀ ਵਿੱਚ ਡਿਪਟੀ ਕਮਿਸ਼ਨਰ ਡਾਕਟਰ ਸੇਨੂ ਦੁੱਗਲ ਦੇ ਦਿਸ਼ਾ ਨਿਰਦੇਸ਼ਾਂ ਤੇ ਬੜੀ ਤੇਜ਼ੀ ਨਾਲ ਲਿਫਟਿੰਗ ਹੋ ਰਹੀ ਹੈ। ਆਪਣੀ ਫਸਲ ਵੇਚਣ ਉਪਰੰਤ ਕਿਸਾਨ ਕਾਫੀ ਹੱਦ ਤੱਕ ਸੰਤੁਸ਼ਟ ਹੁੰਦੇ ਦਿਖਾਈ ਦਿੱਤੇ ਅਤੇ ਪ੍ਰਸ਼ਾਸਨ ਵੱਲੋਂ ਕੀਤੇ ਗਏ ਪ੍ਰਬੰਧਾਂ ਦੀ ਕਿਸਾਨਾਂ ਨੇ ਕੀਤੀ ਸ਼ਲਾਘਾ।
ਮੇਰਾ ਨਾਮ ਪ੍ਰੀਤਮ ਸਿੰਘ ਸਨ ਆਫ ਜੰਗੀਰ ਸਿੰਘ ਹੈ। ਮੇਰੇ ਪਿੰਡ ਦਾ ਨਾਂ ਚੱਕ ਟੋਵਾਲਾ ਬੋਦਲਾ ਹੈ। ਮੈਂ ਆਪਣੇ ਦਾਣਾ ਮੰਡੀ ਵਿੱਚ ਕੱਲ੍ਹ ਦਾਣੇ ਲੈ ਕੇ ਇੱਕ ਟਰਾਲੀ ਆਇਆ ਹਾਂ। ਉਸ ਦਾ ਵਿੱਚ ਮੈਂ ਇੱਥੇ ਰਹਿਣ ਵਾਸਤੇ ਚੰਗਾ ਪ੍ਰਬੰਧ ਸੀ। ਆੜ੍ਹਤੀਆਂ ਨੇ ਵੀ ਸੇਵਾ ਚੰਗੀ ਕੀਤੀ, ਪਾਣੀ ਪੀਣ ਦਾ ਵੀ ਪ੍ਰਬੰਧ ਸੀ। ਬਹੁਤ ਇੱਥੇ ਚੰਗੀ ਸੇਵਾ ਕੀਤੀ ਜਾਂਦੀ ਹੈ ਤੇ ਬਹੁਤ ਹੀ ਤੁਲਾਈ ਵਾਲੇ ਵੀ ਨਾਲ ਦੇ ਨਾਲ ਫਰਕ ਕੀਤੀ ਜਾਂਦੇ ਹਨ, ਤੋਲ ਕੇ ਬੋਰੀਆਂ ਤੇ ਨਾਲ ਦੇ ਨਾਲ ਚਾਰ ਪੱਖਾ ਲਾ ਕੇ ਤਿਆਰੀ ਕੀਤੀ ਜਾਂਦੀ ਹੈ। ਮੈਂ ਇਸ ਮੰਡੀ ਵਾਲਿਆਂ ਦਾ, ਜੋ ਆਏ ਹਨ, ਪ੍ਰਸ਼ਾਸਨ ਦਾ ਬਹੁਤ ਮੈਂ ਧੰਨਵਾਦ ਕਰਨਾ ਕਿ ਇਹ ਨਾਲ ਦੇ ਨਾਲ ਹੀ ਮੈਨੂੰ ਦੂਸਰੇ ਦਿਨ ਫਰਕ ਕਰ ਦਿੱਤਾ।
ਹਾਂਜੀ ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਸਾਡਾ ਨਾਮ ਲਛਮਣ ਸਿੰਘ, ਪਿੰਡ ਮੁਆਰ ਖੀਵਾ ਭਵਾਨੀ ਤੋਂ ਆਏ ਹਾਂ ਅਸੀਂ, ਬਾਰਡਰ ਤੋਂ ਹੀ ਆਏ ਹਾਂ।
ਜੀ।
ਤੇ ਅਸੀਂ ਕੱਲ੍ਹ ਕਣਕ ਲੈ ਕੇ ਆਏ ਹਾਂ। ਕੱਲ੍ਹ ਹੀ ਸਾਡੀ ਕਣਕ ਤੁਲ ਕੇ ਚਾਰ ਚੂਰ ਲਾ ਕੇ ਆਏ, ਸਾਫ਼ ਕਰਕੇ ਅਸੀਂ ਬੋਰੀਆਂ ਭਰਾ ਦਿੱਤੀਆਂ ਨੇ। ਪਹਿਲਾਂ ਤਾਂ ਸਾਡੇ ਆੜ੍ਹਤੀ ਵੀ ਚੰਗੇ ਨੇ, ਫਿਰ ਦੂਜਾ ਸਾਡੇ ਪ੍ਰਸ਼ਾਸਨ ਵੀ ਸਾਡਾ ਕਿਹੜਾ ਆਹ ਕੰਮ ਜ਼ਿਮੀਂਦਾਰਾਂ ਦਾ ਸੰਭਾਲਿਆ, ਬਹੁਤ ਵਧੀਆ ਸੰਭਾਲਿਆ ਤੇ ਅਸੀਂ ਇਹਨਾਂ ਤੇ ਬਹੁਤ ਖੁਸ਼ ਹਾਂ। ਤੇ ਅਸੀਂ ਇਸ ਪ੍ਰਸ਼ਾਸਨ ਤੇ ਵੀ ਬਹੁਤ ਜ਼ਿਆਦਾ, ਕਿਉਂਕਿ ਸਾਡੇ ਅੱਗੇ ਫਸਲ ਬੜੀ ਰੁਲਦੀ ਸੀ, ਹੁਣ ਮੀਂਹ ਤੋਂ ਪਹਿਲਾਂ ਹੀ ਸਾਡੀ ਫਸਲ ਸੰਭਾਲੀ ਗਈ ਹੈ।
ਠੀਕ ਹੈ।
ਮੇਰਾ ਨਾਮ ਪਰਮਜੀਤ ਹੈ। ਮੇਰਾ ਪਿੰਡ ਮਾਰ ਖੀਵਾ ਹੈ। ਮੈਂ ਜੀ ਕੱਲ੍ਹ ਕਣਕ ਲੈ ਕੇ ਆਇਆ ਸੀ ਦੋ ਟਰਾਲੀਆਂ। ਮੀਂਹ ਵਿਕਣ ਤੋਂ ਪਹਿਲੇ, ਮੀਂਹ ਆਉਣ ਤੋਂ ਪਹਿਲੇ ਮੇਰੀ ਕਣਕ ਬੋਰੀਆਂ ਵਿੱਚ ਪੈ ਗਈ ਤੇ ਤੁਲ ਗਈ ਹੈ। ਮੈਂ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਿ ਸਾਨੂੰ ਜਿਹੜੇ ਕਿ ਜ਼ਿਲ੍ਹਾ ਪ੍ਰਧਾਨ ਸੰਭਾਲੀ ਖੜੇ।
ਕੀ ਨਾਮ ਹੈ ਵੀਰ ਜੀ ਆਪਣਾ?
ਨਿਰਮਲ ਸਿੰਘ।
ਨਿਰਮਲ ਸਿੰਘ ਜੀ, ਕਿੱਥੋਂ ਆਏ ਹੋ ਤੁਸੀਂ?
ਆਪਣੇ ਉੱਜਲ ਪਿੰਡ ਹੈ ਜੀ।
ਉੱਜਲ। ਕਣਕ ਲੈ ਕੇ ਆਏ ਸੀ?
ਹਾਂਜੀ।
ਕਦੋਂ ਲੈ ਆਏ ਹੋ ਤੁਸੀਂ?
ਅੱਜ ਸੁਬਹ ਹੀ ਲੈ ਕੇ ਆਏ।
ਵਿਕ ਗਈ ਤੁਹਾਡੀ ਕਣਕ?
ਹਾਂਜੀ।
ਪ੍ਰਸ਼ਾਸਨ ਨੇ ਜਿਹੜਾ ਕੰਮ ਕੀਤਾ, ਉਹ ਕਿਵੇਂ ਦਾ ਕੀਤਾ ਹੈ?
ਬਹੁਤ ਵਧੀਆ ਕੀਤਾ ਜੀ। ਸੁਬਹ ਲੈ ਕੇ ਆਏ ਸੀ, ਹੁਣ ਵਿਕ ਚੁੱਕੀ ਆ, ਕੰਡਾ ਲੱਗੀ ਜਾਂਦਾ।
ਜੀ, ਮਤਲਬ ਖੁਸ਼ ਹੋ ਤੁਸੀਂ ਪ੍ਰਸ਼ਾਸਨ ਦੇ ਕੰਮ ਤੋਂ?
ਹਾਂਜੀ।
ਠੀਕ, ਮਿਹਰਬਾਨੀ। ਆਏ ਵੀਰ ਆਪਣਾ?
ਤਰਸੇਮ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਜੀ?
ਅਸਤਾ ਕਲਾਂ।
ਅੱਛਾ, ਕਣਕ ਲੈ ਆਏ ਜੇ, ਕਣਕ ਵਿਕ ਗਈ ਤੁਹਾਡੀ?
ਹਾਂਜੀ।
ਕਦੋਂ ਲਿਆਏ ਸੀ ਕਣਕ ਤੁਸੀਂ?
ਅੱਜ ਹੀ ਲਿਆਂਦੀ।
ਅੱਜ ਹੀ ਲਿਆਂਦੀ ਹੈ।
ਹਾਂ।
ਪ੍ਰਬੰਧ ਕਿਵੇਂ ਨੇ, ਪ੍ਰਸ਼ਾਸਨ ਦਾ ਕੰਮ ਕਿਵੇਂ ਹੈ?
ਪ੍ਰਸ਼ਾਸਨ ਮਤਲਬ?
ਸਰਕਾਰ ਜਿਹੜਾ ਤੁਹਾਡੀ ਕਣਕ ਖਰੀਦਣ ਦਾ ਕੰਮ ਹੈ, ਇਹ ਕੰਮ ਕਿਵੇਂ ਕਰਵਾ ਰਹੀ ਜਿਹੜੇ ਡੀਸੀ ਸਾਹਿਬ ਨੇ?
ਹਾਂਜੀ। ਠੀਕ, ਵਧੀਆ ਕਰਵਾ ਰਹੀ ਹੈ।
ਮਿਹਰਬਾਨੀ।
ਜੰਗੀਰ ਸਿੰਘ ਮੇਰਾ ਨਾਂ ਜੀ। ਕੱਲ੍ਹ ਕਣਕ ਲਿਆਈ ਸੀ, ਅੱਜ ਸਾਫ਼ ਹੋ ਕੇ ਤੁਲੀ ਜਾਂਦੀ ਹੈ ਫਾਜ਼ਿਲਕਾ ਮੰਡੀ ਦੇ ਵਿੱਚ। ਪ੍ਰਸ਼ਾਸਨ ਨਾਲ ਬਹੁਤ ਵਧੀਆ ਢੰਗ ਨਾਲ ਚੱਲੀ ਜਾਂਦਾ ਕੰਮ।